ਵਿੱਚ ਲਗਾਤਾਰਤਾ ਜ਼ਰੂਰੀ ਹੁੰਦੀ ਹੈ, ਉਹ ਨਹੀਂ ਛੱਡਣੀ। ਜਿਹੜਾ ਕੰਮ ਫੜਦੇ ਉਹਨੂੰ ਕਰੋ, ਨਿਬੇੜੋ। ਤੁਹਾਨੂੰ ਮੈਂ ਦੱਸਾਂ ਪੰਜ ਨੁਕਤੇ, ਜੇ ਪੋਜ਼ਿਟਿਵ ਰਹਿਣ ਦੀ ਮੈਂ ਗੱਲ ਕਰਾਂ, ਪੋਜ਼ਿਟਿਵ ਬੰਦਾ ਮੰਨ ਲਓ ਆਪਣੇ ਆਪ ਹੀ ਪੋਜ਼ਿਟਿਵ ਕਿੱਦਾਂ ਰਹਿ ਸਕਦਾ, ਇਹਦੇ ਚਾਰ ਪੰਜ ਨੁਕਤੇ ਆ ਜੇ ਸਮਝ ਲਈਏ। ਆਪਣੇ ਆਪ ਵਿੱਚ ਪੋਜ਼ਿਟਿਵ ਰਵੇ। ਮੰਨ ਲਓ ਕਈ ਵਾਰੀ ਸਾਨੂੰ ਕੀ ਹੁੰਦਾ ਕਿ ਅਸੀਂ ਦੀਵਾਨ ਸੁਣ ਲਿਆ, ਕੋਈ ਗੱਲ ਸੁਣ ਲਈ ਤੇ ਪੋਜ਼ਿਟਿਵ ਹੋ ਗਏ, ਫਿਰ ਫਿਰ ਦੋ ਕੁ ਦਿਨਾਂ ਬਾਅਦ ਉੱਥੇ ਹੀ ਆ ਗਏ। ਬੰਦਾ ਆਪਣੇ ਆਪ ਹੀ ਹਮੇਸ਼ਾ ਪੋਜ਼ਿਟਿਵ ਰਵੇ, ਐਕਟਿਵ ਰਵੇ। ਉਹਦੇ ਵਾਸਤੇ ਨੰਬਰ ਇੱਕ, ਨੰਬਰ ਇੱਕ, ਛੋਟੇ ਗੋਲ ਮਿਥਣੇ, ਛੋਟਾ ਜਿਹਾ ਗੋਲ ਮਿਥੋ। ਐਦਾਂ ਕਦੇ ਨਾ ਸੋਚੋ ਵੀ ਹੁਣ ਮੈਂ ਜਿਵੇਂ ਵੀ ਦਸ ਕਿਲੋਮੀਟਰ ਭੱਜ ਕੇ ਆਉਣਾ, ਨਹੀਂ, ਇੱਕ ਕਿਲੋਮੀਟਰ ਹੀ ਭੱਜਣਾ। ਤੁਸੀਂ weight ਘਟਾਉਣਾ ਚਾਹੁੰਦੇ ਆ, ਤੂੰ ਐ ਨਾ ਕਹਿ ਵੀ ਮੈਂ ਪੰਦਰਾਂ ਕਿਲੋ ਘਟਾਉਣਾ ਹੈ, ਪਹਿਲਾਂ ਤੂੰ ਇਹ ਕਹਿ ਵੀ ਅੱਧਾ ਕਿਲੋ ਘਟਾਉਣਾ, ਇੱਥੇ ਆ ਤੇ ਅੱਧਾ ਕਿਲੋ ਤੇ ਘਟੂ ਕੇ ਘਟੂ ਕੇ ਨਹੀਂ ਘਟੂ? ਇਹ ਤੇ ਭੈੜੇ ਤੋਂ ਭੈੜੇ ਬੰਦੇ ਦਾ ਵੀ ਘਟ ਜੂ, ਨਿਕੰਮੇ ਤੋਂ ਨਿਕੰਮੇ ਦਾ ਅੱਧਾ ਕਿਲੋ ਤੇ ਘਟੂ। ਜਦੋਂ ਅੱਧਾ ਘਟ ਗਿਆ ਫਿਰ ਹੌਸਲਾ ਜਿਹਾ ਕੀ ਬਣੂਗਾ ਵੀ ਜੇ ਅੱਧਾ ਘਟਾ ਸਕਦਾ ਤੇ ਫਿਰ ਮੈਂ ਕਿਲੋ ਵੀ ਘਟਾ ਸਕਦਾ। ਬਾ ਫਿਰ ਕਿਲੋ, ਇੱਕ ਇੱਕ ਕਿਲੋ ਘਟ ਗਿਆ, ਹੁਣ ਡੇਢ ਤੇ ਗੋਲ ਮਿੱਥ ਲਓ, ਡੇਢ ਤੋਂ ਬਾਅਦ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ। ਜਦੋਂ ਅਸੀਂ ਸਿੱਧਾ ਹੀ ਕਹਿੰਦੇ ਆ ਵੀਹ ਕਿਲੋ ਘਟਾਵਾਂਗੇ, ਜਦੋਂ ਉਹਦੇ ਤੇ ਮਸ਼ੀਨ ਜੀ ਤੇ ਚੜਦਾ ਉਹ ਕਹਿੰਦਾ ਇੰਨਾ ਕੀ ਘਟਿਆ ਜੀ, ਇੰਨਾ ਹੀ ਬਸ, ਉਹ ਮਾੜੀ ਜੀ ਹਿੱਲਦੀ ਹੋਈ ਹੈ ਸੂਈ, ਬਣੀ ਨਹੀਂ ਗੱਲ, ਹੌਸਲਾ ਹੀ ਟੁੱਟ ਜਾਂਦਾ ਵੀ ਮਰ ਗਿਆ ਭੁੱਖਾ, ਚਾਰ ਦਿਨ ਮੈਂ ਰੋਟੀ ਨਹੀਂ ਖਾਧੀ, ਦੁੱਧ ਮੈਂ ਛੱਡਿਆ, ਮਿੱਠਾ ਮੈਂ ਛੱਡਿਆ, ਪਕੌੜੇ ਮੈਂ ਛੱਡੇ, ਤੇ ਜਦੋਂ weight ਘਟਿਆ ਪਾਈਆ, ਪਾਈਏ ਦਾ ਤੇ ਪਤਾ ਹੀ ਨਹੀਂ ਲੱਗਦਾ ਸਾਡੇ ਸਰੀਰ ਦੇ ਹਿਸਾਬ ਨਾਲ, ਸਾਡੇ ਪਾਈਏ ਪੂਈਏ ਦਾ ਕੀ ਪਤਾ ਲੱਗਦਾ, ਜਿਹੜੇ ਹਿਸਾਬ ਨਾਲ ਸਾਡੇ ਸਿਕਸ ਪੈਕ ਇੱਥੇ ਬਣੇ ਆ, ਪਿੱਛੇ ਇੱਧਰ ਸਿਕਸ ਪੈਕ ਬਣੇ ਹੁੰਦੇ ਸਾਡੇ ਬੰਦਿਆਂ ਦੇ, ਲੋਕਾਂ ਦੇ ਅੱਗੇ ਬਣਦੇ, ਸਾਈਡਾਂ ਤੇ ਨਹੀਂ ਬਣੇ ਹੋਏ। ਤੇ ਇਸ ਹਿਸਾਬ ਨਾਲ ਅਗਲਾ ਕਹਿੰਦਾ ਵੀ ਪਾਈਏ ਨਾਲ ਇੱਥੇ ਪਤਾ ਵੀ ਨਹੀਂ ਲੱਗਾ, ਨਾਲੇ ਪਾਈਏ ਦਾ ਪਤਾ ਲੱਗਣਾ ਵੀ ਕੀ ਹੈ। ਹੁਣ ਮੇਰੀ ਸੁਣੋ, ਅੱਧਾ ਕਿਲੋ ਘਟਾਵਾਂਗੇ, ਘਟ ਗਿਆ, ਹੌਸਲਾ ਬਣ ਗਿਆ, ਹੁਣ ਕਿਲੋ, ਫਿਰ ਦੋ ਕਿਲੋ, ਫਿਰ ਤਿੰਨ ਕਿਲੋ, ਐ ਛੋਟੇ ਤੋਂ ਛੋਟਾ ਗੋਲ ਮਿਥਣਾ ਹੈ, ਛੋਟੇ ਤੋਂ ਛੋਟਾ। ਤੇ ਅਗਲੀ ਗੱਲ ਜਿਹੜੀ ਇਹਦੇ ਨਾਲ ਜੁੜਦੀ ਹੈ, ਸਾਡਾ ਨਾ ਜਿਹੜਾ ਨਰਵ ਸਿਸਟਮ ਹੈ ਨਾ, ਜਿਹੜਾ ਸਾਡਾ ਆ ਦਿਮਾਗ ਦਾ, ਜਦੋਂ ਅਸੀਂ ਕੋਈ ਕੰਮ ਔਖਾ ਕਰਨਾ ਛੱਡ ਦਿੰਨੇ ਆ, ਵਿੱਚ ਵਿਚਾਲੇ ਛੱਡਤਾ ਤੁਸੀਂ ਕੰਮ, ਇਹਦੇ ਨਾਲ ਅੰਦਰ ਪ੍ਰੋਬਲਮ ਬਹੁਤ ਪੈਂਦੀ ਹੈ। ਸਾਨੂੰ ਨਹੀਂ ਪਤਾ ਅਸੀਂ ਕਿੱਥੇ ਆਪਣੇ ਬ੍ਰੇਨ ਵਿੱਚ ਖਰਾਬੀਆਂ ਕਰ ਰਹੇ ਹਾਂ। ਹਮੇਸ਼ਾ ਸਾਡੇ ਅੰਦਰ ਉਹ ਜਿਹੜੀਆਂ ਚੀਜ਼ਾਂ ਨੇ ਨਿੱਕੀਆਂ ਨਿੱਕੀਆਂ, ਉਹ ਅਸਰ ਕਰਦੀਆਂ। ਤਾਂ ਮੈਂ ਦੋ ਨੰਬਰ ਨੁਕਤਾ ਨੋਟ ਕਰਿਓ। ਪਹਿਲਾ, ਗੋਲ ਛੋਟੇ ਮਿਥੋ। ਨੰਬਰ ਦੋ, ਜਿਹੜਾ ਕੰਮ ਸ਼ੁਰੂ ਕਰੋ ਉਹਨੂੰ ਖਤਮ ਕਰੋ। ਜਿਹੜਾ ਕੰਮ ਸ਼ੁਰੂ ਕਰੋ ਉਹਨੂੰ ਖਤਮ ਕਰੋ। ਤੁਸੀਂ ਕਹੋਗੇ ਵੀ ਕਈ ਹੁੰਦਾ ਹੀ ਬੋਰਿੰਗ ਹੈ। ਹੁਣ ਮੈਂ ਮੰਨ ਲਓ ਕਿਤਾਬ ਲੈ ਲਈ, ਕਿਤਾਬ ਦਾ ਪੇਜ ਹੈ ਦੋ ਸੌ, ਹੈਗੀ ਹੈ ਬੋਰਿੰਗ, ਪੜ੍ਹੇ ਬੰਦਾ ਕਿਵੇਂ? ਤੁਸੀਂ ਕਹਿੰਦੇ ਕੰਮ ਸ਼ੁਰੂ ਕਰੋ ਜਿਹੜਾ ਉਹਨੂੰ ਖਤਮ ਕਰੋ। ਉਹਦੇ ਨਾਲ ਪ੍ਰੋਬਲਮ ਇਹ ਹੈ, ਜੇ ਤੂੰ ਉਸ ਕੰਮ ਨੂੰ ਵਿੱਚ ਛੱਡਤਾ ਵੀ ਚਾਰ ਕੁ ਪੇਜ ਪੜ੍ਹ ਲਏ ਤੇ ਮੁੜ ਕੇ ਕਿਤਾਬ ਛੱਡਤੀ, ਤੇਰੇ ਜਿਹੜਾ ਨਰਵ ਸਿਸਟਮ ਹੈ ਨਾ ਤੇਰੇ ਬ੍ਰੇਨ ਦਾ, ਉਹਨੂੰ ਇਹ ਆਦਤ ਪੈ ਜਾਣੀ ਹੈ ਕੰਮ ਨੂੰ ਵਿਚਾਲੇ ਛੱਡਣ ਦੀ, ਉਹਨੂੰ ਹੈਬਿਟ ਬਣ ਜਾਣੀ। ਹੁਣ ਕਈ ਵਾਰੀ ਛੱਡੋ ਤੁਸੀਂ ਕਿਤਾਬ ਦੀ ਗੱਲ ਸੁਣੋ, ਪੋਸਟ ਆ ਗਈ, ਕੋਈ ਪੋਸਟ ਆ ਗਈ ਨੈਟ ਤੇ, ਤੁਸੀਂ ਵੇਖਿਆ, ਪਹਿਲਾਂ ਤੁਸੀਂ ਪੜ੍ਹਨ ਤੋਂ ਪਤਾ ਕੀ ਕਰਦੇ ਹੋ? ਉਹਨੂੰ ਸਿਰੇ ਤੱਕ ਵੇਖ ਲਈਦਾ ਵੀ ਲੰਮੀ ਕਿੰਨੀ ਕੁ ਹੈ, ਪੋਸਟ ਤੇ ਪੜ੍ਹਨੀ ਹੈ। ਪੜ੍ਹਨ ਤੋਂ ਪਹਿਲਾਂ ਬੰਦਾ ਐ ਅੰਗੂਠਾ ਜਿਹਾ ਮਾਰ ਕੇ ਉਹਨੂੰ ਵੇਖਦਾ ਵੀ ਇਹ ਓਏ ਤੇ ਬਹੁਤੀ ਲੰਬੀ ਹੈ, ਉੱਥੇ ਛੱਡ ਦੇਣਾ। ਚਾਰ ਪੰਜ ਲਾਈਨਾਂ ਪੜ੍ਹ ਲਈਆਂ, ਮੁੜ ਕੇ ਸਾਡੇ ਗਿਆਨੀ ਸਾਰਿਆਂ ਨੂੰ ਪਤਾ ਕੀ ਲੱਗਦਾ, ਚੱਲ ਬਾਕੀ ਦਾ ਪਤਾ ਹੀ ਹੈ ਵੀ ਕੀ ਹੋਊ ਇਹਦੇ, ਐ ਲੱਗਦਾ ਵੀ ਬਾਕੀ ਦੀ ਪੋਸਟ 'ਚ ਕੀ ਹੈ ਸਾਨੂੰ ਪਤਾ ਹੀ ਹੈ। ਆ ਪਰਮੇਸ਼ਰ ਦਵਾਰ ਡੇਲੀ ਅਪਡੇਟ ਵਾਲੇ ਪਾਉਂਦੇ ਨਾ, ਰੋਜ਼ ਆਰਟੀਕਲ ਲੱਗਦੇ ਨੇ ਵਿੱਚ, ਰੋਜ਼ ਹੁੰਦਾ। ਤੇ ਉਹ ਜਿਹੜਾ ਆਰਟੀਕਲ ਹੁੰਦਾ ਹੈ, ਉਹਦਾ ਜਿਹੜਾ ਲੇਖ ਛਪਿਆ ਹੁੰਦਾ ਹੈ, ਉਹਦੇ ਛੇ ਸੱਤ ਪੇਜ ਹੁੰਦੇ ਆ, ਛੇ ਸੱਤ ਪੈਰੇ ਹੁੰਦੇ ਆ। ਤੇ ਜਦੋਂ ਉਹ ਬੰਦਾ ਪੜ੍ਹਦਾ ਹੈ, ਅੱਛਾ ਸੱਤ ਅੱਠ ਪੈਰੇ ਨੇ ਰਹਿਣ ਦਿਓ। ਨਹੀਂ, ਤੁਹਾਨੂੰ ਬੋਰਿੰਗ ਵੀ ਲੱਗੇ, ਜੇ ਮਾੜਾ ਵੀ ਲੱਗੇ, ਤਾਂ ਵੀ ਤੁਸੀਂ ਉਹਨੂੰ ਪੂਰਾ ਪੜ੍ਹੋ। ਕਿਤਾਬ ਤੁਹਾਡੀ ਭਾਵੇਂ ਬੋਰਿੰਗ ਵੀ ਹੈ, ਪਰ ਜਿਹੜੀ ਸ਼ੁਰੂ ਕੀਤੀ ਹੈ ਉਹਨੂੰ ਔਖੇ ਸੌਖੇ ਇੱਕ ਵਾਰੀ ਖਤਮ ਕਰੋ, ਵਿੱਚ ਨਾ ਛੱਡੋ। ਮੂਵੀ ਵੇਖਣ ਲੱਗ ਜਾਓ, ਭਾਵੇਂ ਬੋਰਿੰਗ ਹੀ ਹੋਵੇ, ਪਰ ਪੂਰੀ ਵੇਖੋ, ਵਿੱਚ ਨਾ ਛੱਡੋ। ਜੇ ਤੁਸੀਂ ਉਹਨੂੰ ਵਿੱਚ ਛੱਡਣ ਦੀ ਆਦਤ ਪਾ ਲਈ, ਸੁਣੋ, ਤੁਹਾਡੇ ਮਾਈਂਡ ਨੂੰ ਇਹ ਆਦਤ ਪੈ ਜਾਣੀ ਹੈ ਕੰਮ ਵਿੱਚ ਵਿਚਾਲੇ ਛੱਡਣ ਦੀ, ਜੋ ਕਿ ਬਹੁਤ ਭੈੜੀ ਹੈ। ਜਿਹੜਾ ਕੰਮ ਫੜਨਾ ਸਿਰੇ ਲਾਉਣਾ।
ਇਹ ਅਸੀਂ ਮਾਈਂਡ ਨੂੰ ਮੈਸੇਜ ਦੇਣਾ, ਠੀਕ ਹੈ? ਕੋਈ ਵੀ ਕੰਮ ਦੇਖੋ, ਬਹੁਤ ਕੁਝ ਨਿਕਲ ਆਉਂਦਾ ਜੀ ਇਹਦੇ ਵਿੱਚੋਂ ਵੀ, ਇਹਦੇ ਵਿੱਚੋਂ ਵੀ ਬਹੁਤ ਕੁਝ ਨਿਕਲ ਆਉਂਦਾ ਹੈ। ਬੋਰਿੰਗ ਜਿਹੜੀ ਚੀਜ਼ ਤੁਹਾਨੂੰ ਲੱਗਦੀ ਹੈ ਨਾ, ਚਲੋ ਤੁਹਾਨੂੰ ਵਿਗੜੇ ਬੰਦੇ ਦੀ ਸਾਈਕੀ ਦਾ ਤੇ ਪਤਾ ਲੱਗੂਗਾ ਨਾ ਜੇ ਪੜੋਗੇ। ਜੇ ਮੰਨ ਲਓ ਬੇਕਾਰ ਪੋਸਟ ਹੈ, ਤੁਸੀਂ ਸਾਰੀ ਪੜ੍ਹ ਲਈ, ਤੁਹਾਨੂੰ ਇਹ ਤੇ ਪਤਾ ਲੱਗ ਗਿਆ ਵੀ ਐਦਾਂ ਦੀ ਸਾਈਕੀ ਦੇ ਬੰਦੇ ਵੀ ਹੈਗੇ ਆ ਦੁਨੀਆ 'ਚ, ਸਮਝ ਤੇ ਆਏਗੀ ਨਾ। ਇਹ ਨੋਟ ਕਰਿਓ ਨੁਕਤਾ। ਤਾਂ ਕਰਕੇ ਕੁਛ ਵੀ ਹੋਵੇ। ਨਾਲੇ ਇੱਕ ਗੱਲ ਹੋਰ ਮੈਂ ਕਹਿੰਦਾ ਹੈ, ਸੁਣੋ, ਆ ਮੈਂ ਤੁਹਾਨੂੰ ਸ਼ੁਰੂ 'ਚ ਗੱਲ ਦੱਸ ਕੇ ਹਟਿਆ, ਜਦੋਂ ਨਾ ਕਲਿੱਕ ਹੋ ਜਾਂਦਾ ਨੁਕਤਾ ਇੱਕ ਵਾਰ, ਤੁਸੀਂ ਨਾ ਕਿਸੇ ਘਰ ਲੈ ਜਾਓ, ਕਿਸੇ ਜਗ੍ਹਾ ਲੈ ਜਾਓ, ਕਿਸੇ ਥਾਂ ਲੈ ਜਾਓ, ਕੋਈ ਮੂਵੀ ਵਿਖਾ ਦਿਓ, ਵਿਖਾ ਦਿਓ, ਤੁਸੀਂ ਬਰਾਬਰ ਬਹਿ ਜਿਓ ਵੇਖਣ, ਮੈਂ ਵੀ ਬੈਠੂ ਤੁਹਾਡੇ ਬਰਾਬਰ, ਉਹਦੇ ਵਿੱਚੋਂ ਮੈਂ ਦਸ ਗੱਲਾਂ ਘੱਟ ਤੋਂ ਘੱਟ ਇਦਾਂ ਦੀਆਂ ਨੁਕਤੇ ਜਿਹੜੇ ਨੇ ਸਮਝ ਆ ਜਾਣਗੇ, ਜਿਹੜੇ ਜ਼ਿੰਦਗੀ 'ਚ ਬਹੁਤ ਕੰਮ ਆਉਣ ਵਾਲੇ ਹੋਣਗੇ। ਸਿੱਖਣ ਤੇ ਆ ਜਾਓ, ਤੁਸੀਂ ਭੈੜੀ ਤੋਂ ਭੈੜੀ ਚੀਜ਼ ਤੋਂ ਵੀ ਸਿੱਖ ਸਕਦੇ ਹੋ। ਮੈਂ ਰੋਜ਼ ਪਿੰਡਾਂ ਵਿੱਚ ਜਾਈਦਾ, ਘਰਾਂ 'ਚ ਜਾਈਦਾ, ਮੈਨੂੰ ਕੋਈ ਕੰਮ ਨਹੀਂ ਹੁੰਦਾ, ਅਗਲੇ ਦੇ ਕੰਮ ਤੱਕ ਕੋਈ ਮਤਲਬ ਨਹੀਂ ਹੁੰਦਾ। ਕਈ ਵਾਰੀ ਮੈਂ ਮੱਝਾਂ 'ਚ ਖੜ ਕੇ ਮੈਂ ਪੁੱਛਣ ਲੱਗ ਜਾਂਦਾ, ਅੱਛਾ ਬੇਬੇ ਮੱਝ ਰੱਖੀ? ਹਾਂਜੀ। ਫਿਰ ਧਾਰਾਂ ਕੌਣ ਕੱਢਦਾ? ਮੈਂ। ਅੱਛਾ ਫਿਰ ਪੱਠੇ ਕੌਣ ਕੱਢਦਾ? ਮੈਂ ਪਾ ਲੈਂਦੀ ਆ। ਇਹ ਆਪ ਕਰਦੇ ਨੇ ਕਿ ਨਹੀਂ? ਨਹੀਂ। ਅਗਲੇ ਨੂੰ ਹੁੰਦਾ ਵੀ ਹੁਣ ਮੈਂ ਉਹਦੇ ਵਿੱਚੋਂ ਕੋਈ ਨਾ ਕੋਈ ਨੁਕਤਾ ਲੱਭਣਾ ਹੁੰਦਾ ਹੈ। ਅਗਲਾ ਗੱਲ ਕਰਦਾ, ਆਪਣਾ ਸੁਣਾਉਂਦਾ, ਉਹ ਸੁਣਾਉਂਦਿਆਂ ਸੁਣਾਉਂਦਿਆਂ ਹੀ ਕਈ ਚੀਜ਼ਾਂ ਦੀ ਸਮਝ ਆ ਜਾਂਦੀ ਹੈ। ਤੇ ਸੁਣੋ, ਜਦੋਂ ਨਾ ਉਹ ਤੁਸੀਂ ਦੀਵਾਨ ਸੁਣਦੇ ਆ, ਤੁਹਾਨੂੰ ਇਹ ਲੱਗਦਾ ਵੀ ਇਹ ਗੱਲ ਤੇ ਮੇਰੀ ਹੋਈ ਹੈ, ਇਦਾਂ ਲੱਗਦਾ ਨਹੀਂ ਵੀ ਮੇਰੇ ਨਾਲ ਰਿਲੇਟਡ ਹੈ? ਉਹ ਅਸਲ ਵਿੱਚ ਤੁਹਾਡੇ ਵਰਗਿਆਂ ਤੋਂ ਹੀ ਸੁਣੀ ਹੁੰਦੀ ਹੈ, ਤਾਂ ਹੀ ਤੁਹਾਡੇ ਵਰਗਿਆਂ ਨਾਲ ਰਿਲੇਟ ਕਰਦੀ ਹੈ, ਕਿਉਂਕਿ ਲੋਕਾਂ ਤੋਂ ਸੁਣੀਦਾ। ਅਸੀਂ ਪੇਜ ਨਹੀਂ ਪੜੀਦੇ, ਅਸੀਂ ਫੇਸ ਪੜੀਦੇ ਐ। ਗੱਲਾਂ ਬਾਤਾਂ ਕਰਕੇ ਜਦੋਂ ਅਗਲਾ ਦੁੱਖ ਸੁਣਾਉਂਦਾ, ਸਮਝਦਿਆਂ ਗੱਲ ਮੈਂ ਤੇ ਮੈਨੂੰ ਕਿੰਨੀ ਸਮਝ ਆ ਜਾਂਦੀ ਹੈ। ਤੇ ਦੁੱਖ ਸਾਰਿਆਂ ਦੇ ਤਕਰੀਬਨ ਤਕਰੀਬਨ ਇੱਕੋ ਜਿਹੀ ਹੈ। ਬੱਚੇ ਆਈਲੈਟਸ ਕਰ ਲੈਣ, ਇਹ ਸਾਰਿਆਂ ਨੂੰ ਨਹੀਂ ਅੱਜ ਕੱਲ ਹੋਇਆ ਪਿਆ। ਬੱਚੇ ਦੇ ਬੈਂਡ ਆ ਜਾਣ, ਇਹ ਸਾਰਿਆਂ ਦਾ ਬਰਾਬਰ ਜਿਹਾ ਹੀ ਹੈ। ਬੱਚਾ ਪੀਆਰ ਹੋ ਜਾਏ, ਇਹ ਤਕਰੀਬਨ ਤਕਰੀਬਨ ਬਰਾਬਰ ਹੈ। ਫਿਰ ਕਿੱਦਾਂ ਸਾਈਕੀ ਤੇ ਇੱਕੋ ਜਿਹੀ ਹੋਈ ਹੈ ਬੰਦੇ ਦੀ। ਤੁਸੀਂ ਨਾ ਇੱਕ ਬੰਦੇ ਨੂੰ ਵਧੀਆ ਤਰੀਕੇ ਨਾਲ ਸਮਝ ਲਓ, ਤੁਹਾਨੂੰ ਸਾਈਕੀ ਦੀ ਸਮਝ ਆ ਜਾਂਦੀ, ਬੰਦਾ ਸੋਚਦਾ ਕਿੱਦਾਂ।
ਬੰਦਾ ਕਿਵੇਂ ਸੋਚਦਾ ਹੁੰਦਾ। ਤਾਂ ਕਰਕੇ ਮੇਰੀ ਸੁਣਿਓ ਗੱਲ, ਤੁਸੀਂ ਨਾ ਪੇਜ ਪੜ੍ਹਨ ਤੋਂ ਬਾਅਦ ਅਗਲੀ ਸਟੇਜ ਹੈ ਕਿਤਾਬਾਂ ਪੜ੍ਹੋ, ਕਿਤਾਬਾਂ ਪੜ੍ਹੋ, ਕਿਤਾਬਾਂ ਪੜ੍ਹੋ, ਪੜ੍ਹਦਿਆਂ ਪੜ੍ਹਦਿਆਂ ਫਿਰ ਤੁਸੀਂ ਨਾ ਸਮਾਜ ਨੂੰ ਪੜ੍ਹਨ ਲੱਗ ਜਾਓ। ਜੇ ਤੁਸੀਂ ਸਮਾਜ ਨੂੰ ਨਾ ਪੜ੍ਹ ਸਕੇ, ਤੁਹਾਡੀਆਂ ਕਿਤਾਬਾਂ ਪੜ੍ਹੇ ਦਾ ਕੋਈ ਅਰਥ ਨਹੀਂ ਹੁੰਦਾ, ਕੋਈ ਫਾਇਦਾ ਹੀ ਨਹੀਂ ਹੁੰਦਾ। ਸਮਾਜ ਵਿੱਚ ਕੀ ਵਾਪਰ ਰਿਹਾ ਹੈ, ਆਲੇ ਦੁਆਲੇ ਕੀ ਵਾਪਰ ਰਿਹਾ ਹੈ, ਉਹਨੂੰ ਪੜ੍ਹਨਾ, ਉਹਨੂੰ ਸਮਝਣਾ ਜਦੋਂ ਤੁਹਾਨੂੰ ਆ ਗਿਆ, ਫਿਰ ਉਹਦੇ ਹੱਲ ਕੱਢਣੇ ਵੀ ਆ ਜਾਣਗੇ, ਹੱਲ ਕੱਢਣੇ ਵੀ ਆ ਜਾਣਗੇ ਪਿਆਰਿਓ। ਤਾਂ ਕਰਕੇ ਇਹ ਪਹਿਲੇ ਨੰਬਰ ਦੇ ਉੱਤੇ ਕੀ ਕਿਹਾ ਭਲਾ? ਪਹਿਲੇ ਨੰਬਰ ਤੇ ਗੋਲ ਜਿਹੜੇ ਨੇ ਛੋਟੇ ਮਿੱਥੋ। ਦੂਜੇ ਨੰਬਰ ਤੇ ਬੋਲੋ ਮੈਂ ਕੀ ਕਿਹਾ? ਜਿਹੜਾ ਕੰਮ ਸ਼ੁਰੂ ਕਰੋ ਉਸ ਕੰਮ ਨੂੰ ਖਤਮ ਕਰੋ। ਹੋ ਗਈਆਂ ਗੱਲਾਂ ਦੋ। ਤੀਜਾ ਨੁਕਤਾ, ਜੇ ਪੋਜ਼ਿਟਿਵ ਰਹਿਣਾ ਸਦਾ। ਦੂਜਾ ਨੁਕਤਾ, ਬ੍ਰੇਨ ਤਕੜਾ ਕਰਨਾ ਜੇ ਆਪਣਾ। ਕਿਸੇ ਬੰਦੇ ਦੇ ਕੰਮ ਨਾਲੋਂ ਜ਼ਿਆਦਾ ਉਹਦੇ ਪੈਸ਼ਨ ਨੂੰ ਵੇਖੋ। ਇੱਕ ਤੇ ਗੁਣ, ਇੱਕ ਹੁੰਦਾ ਕੰਮ ਕਰਨ ਦਾ ਜਜ਼ਬਾ, ਪੈਸ਼ਨ, ਉਹ ਵੇਖੋ ਪਿੱਛੇ ਉਹ ਜਿਹੜਾ ਵੇਖੋ ਨਾ ਵੀਰੋ, ਤੁਸੀਂ ਵੇਖਿਆ ਵੀ ਸਚਿਨ ਵਰਗਾ ਖਿਡਾਰੀ ਕਿਆ ਖੇਡਦਾ, ਇੰਨਾ ਨਹੀਂ ਵੇਖਣਾ। ਉਸ ਬੰਦੇ ਨੇ ਖੂਨ ਵਗਾਇਆ ਹੋਣਾ ਹੱਥਾਂ ਚੋਂ ਜਦੋਂ ਸ਼ੁਰੂ ਕੀਤਾ ਹੋਣਾ, ਮਿਹਨਤ ਜਦੋਂ ਕੀਤੀ ਹੋਣੀ ਹੈ ਦਸ ਦਸ ਘੰਟੇ, ਮੈਂ ਕੁਝ ਬਣ ਕੇ ਵਿਖਾਊਂ, ਕੁਝ ਬਣ ਕੇ ਵਿਖਾਊਂ, ਕੁਝ ਬਣ ਕੇ ਵਿਖਾਊਂ। ਮਿਲਖਾ ਸਿੰਘ ਨੂੰ ਭੱਜਦੇ ਨੂੰ ਵੇਖ ਕੇ, ਉਹਨੂੰ ਭੱਜਦੇ ਨੂੰ ਕੱਲਾ ਨਾ ਵੇਖ, ਉਸ ਬੰਦੇ ਨੇ ਕਿਹੜਾ ਜਜ਼ਬਾ ਸੀ ਜਿਹਨੇ ਮਿਲਖੇ ਨੂੰ ਮਿਲਖਾ ਸਿੰਘ ਉੱਡਦਾ ਸਿੱਖ ਬਣਾਇਆ। ਉੱਡ ਉੱਡ ਉੱਡਣਾ ਸਿੱਖ ਸੀ, ਉੱਡਣਾ ਸਿੱਖ ਸੀ ਨਾ, ਉਹਨੂੰ ਕਿਹਾ ਜਦੋਂ ਪਾਕਿਸਤਾਨ ਚ ਭੱਜਿਆ ਸੀ ਉੱਡਣਾ ਸਿੱਖ। ਇਹ ਕਿਹੜੀ ਚੀਜ਼ ਸੀ ਉਹਦੇ ਚ? ਪੈਸ਼ਨ ਵੇਖੋ ਬੰਦਿਆਂ ਦਾ। ਤੁਸੀਂ ਕੀ ਵੇਖਦੇ ਆ? ਵੇਖੋ ਵੀ ਬੜਾ ਵਧੀਆ ਯਾਰ, ਆਹ ਬੰਦਾ ਬਹੁਤ ਵਧੀਆ ਕੰਮ। ਇਹ ਨਹੀਂ, ਇਹ ਬੰਦੇ ਦਾ ਜਜ਼ਬਾ ਵੇਖਣਾ। ਤੁਸੀਂ ਕਾਪੀ ਉਹਦੇ ਸਾਹਮਣੇ ਵਾਲੇ ਗੁਣ ਦੀ ਨਹੀਂ ਕਰਨੀ, ਉਹਦੇ ਜਜ਼ਬੇ ਦੀ ਕਾਪੀ ਕਰੋ, ਉਹਦੇ ਪੈਸ਼ਨ ਦੀ ਕਾਪੀ ਕਰੋ। ਅਸੀਂ ਪੈਸ਼ਨ ਨਹੀਂ ਵੇਖਦੇ। ਉਹ ਬੰਦਾ ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਉਹਦੀ ਕਾਪੀ ਕਰਨੀ ਹੈ। ਤਾਂ ਹੀ ਤੇ ਪੰਗਾ ਹੈ। ਬੰਦੇ ਸਾਹਮਣੇ ਵਾਲੀ ਚੀਜ਼ ਨੂੰ ਵੇਖ ਲੈਂਦੇ ਐ, ਜਿਹੜੀ ਦਿਸਦੀ ਐ ਉਹਦੀ ਨਕਲ ਕਰਦੇ ਐ। ਵੇਖੋ ਨਾ ਵੀਰੋ, ਦਰਖਤ ਦੀ ਨਕਲ ਕਰ ਲਓ ਵੀ ਮੈਂ ਵੀ ਦਰਖਤ ਘਰੇ ਲਾਉਣਾ ਹੈ। ਇੱਕ ਨਾ ਦਰਖਤ ਵੱਢ ਕੇ ਦਰਖਤ ਨੂੰ ਐ ਵੱਢ ਲੈ, ਉਹਦੇ ਨਾਲ ਆਰੇ ਨਾਲ ਵੱਢ ਕੇ ਆਪਣੇ ਘਰੇ ਲਿਆ ਕੇ ਲਾ ਦੇ। ਤੂੰ ਦਰਖਤ ਤੇ ਕੱਲਾ ਲਾਤਾ, ਇਹਨੇ ਕੀ ਹੋਣਾ, ਤੇ ਸੁੱਕ ਜਾਣਾ, ਕਿਉਂਕਿ ਜੜ੍ਹਾਂ ਤੇ ਤੂੰ ਵੇਖੀਆਂ ਹੀ ਨਹੀਂ ਇਹਦੀਆਂ।
ਵੇਖਣੀਆਂ ਨੇ ਉਸ ਦਰਖਤ ਦੀਆਂ ਜੜ੍ਹਾਂ, ਕਦੋਂ ਲਾਇਆ, ਕਿਵੇਂ ਲਾਇਆ, ਕਿਵੇਂ ਫੈਲਿਆ। ਜੜ੍ਹ ਵੇਖ, ਦਰਖਤ ਨਾ ਵੇਖ। ਬੰਦੇ ਦਾ ਗੁਣ ਨਹੀਂ, ਉਹਦਾ ਪੈਸ਼ਨ ਵੇਖਣਾ। ਜਿਹੜੇ ਵੀ ਬੰਦੇ ਨੂੰ ਤੁਸੀਂ ਜੇ ਅੰਦਰ ਪੋਜ਼ਿਟਿਵ ਰਹਿਣਾ ਹੈ ਤੇ ਪੋਜ਼ਿਟਿਵ ਬੰਦੇ ਕਿਵੇਂ ਕੰਮ ਕਰਦੇ ਆ, ਉਹਨਾਂ ਦਾ ਪੈਸ਼ਨ ਵੇਖਣਾ ਵੀ ਕਿਵੇਂ ਯਾਰ ਇਹ ਚਾਰ ਵਜੇ ਉੱਠ ਕੇ ਭੱਜ ਲੈਂਦਾ। ਤੁਸੀਂ ਵੇਖਦੇ ਹੋ ਵੀ ਬੰਦਾ ਬਹੁਤ ਵਧੀਆ ਖੇਡਦਾ, ਮੰਨ ਲਓ ਵਿਰਾਟ ਕੋਹਲੀ ਹੈ, ਵਧੀਆ ਖੇਡਦਾ, ਪਰ ਜਿੱਦਣ ਉਹਦੀ ਡਾਈਟ ਪਲਾਨ ਆਇਆ ਹੁੰਦਾ ਉਹ ਪੜ੍ਹਿਆ ਕਰ ਵੀ ਵਿਰਾਟ ਕੋਹਲੀ ਖਾਂਦਾ ਕੀ ਹੈ, ਕਿਹੜੇ ਟਾਈਮ ਤੇ ਕੀ ਖਾਂਦਾ, ਕਿੱਦਾਂ ਕਿੱਦਾਂ ਤਲੀਆਂ ਚੀਜ਼ਾਂ, ਪਕੌੜੇ ਜਾਂ ਕੋਈ ਚੀਜ਼ਾਂ ਹੋਰ ਖਾਂਦਾ, ਉਹ ਚੀਜ਼ਾਂ ਵੇਖ, ਇਹਦੇ ਅੰਦਰ ਪੈਸ਼ਨ ਕਿੰਨਾ, ਮਿਹਨਤ ਕਿੰਨਾ ਚਿਰ ਕਰਦਾ। ਸਾਹਮਣੇ ਤੇ ਵੇਖ ਲਿਆ। ਧੁਨ धुन जो साज से निकली है वो तो सबने सुन ली है, लेकिन ये किसको मालूम है कि क्या तार पे गुजरी है। ਕਹਿੰਦੇ ਬੱਕਰੇ ਦੀਆਂ ਬਲੱਡ ਸਪਲਾਈ ਕਰਨ ਵਾਲੀਆਂ ਦਿਲ ਨੂੰ ਜਾਂਦੀਆਂ ਨਾੜਾਂ ਕੱਢਦੇ ਐ, ਬੱਕਰਾ ਵੱਢਿਆ, ਜੈਸੇ ਰੋਮ ਰੋਮ ਕਰ ਕਾਟਿਓ ਅਜਾ ਕੋ ਤਨ, ਤਾਂ ਤੇ ਤੰਤ ਬਾਜੈ ਰਾਗ ਰਾਗਨੀ ਸੋ ਪਿਆਰੋ ਜੀ। ਉਹ ਕਹਿੰਦੇ ਬਲੱਡ ਸਪਲਾਈ ਕਰਨ ਵਾਲੀਆਂ ਨਾੜੀਆਂ ਕੱਢੀਆਂ, ਫਿਰ ਵੱਟ ਚਾੜਿਆ, ਸੁਕਾਇਆ, ਫਿਰ ਉਹਨੂੰ ਸਰੰਗੀ ਤੇ ਲਾਇਆ, ਫਿਰ ਸਰੰਗੀ ਤੇ ਲਾ ਕੇ ਫਿਰ ਗੱਜ ਘਸਾਇਆ ਤੇ ਤਾਂ ਜਾ ਕੇ ਸਰੰਗੀ ਨੇ ਰਾਗ ਕੱਢੇ, ਐਵੇਂ ਥੋੜਾ ਨਿਕਲੇ। ਉਹ ਚੀਜ਼ ਵੇਖਣੀ ਦੀ ਹੈ ਕਿਸੇ ਵੀ ਬੰਦੇ ਨੂੰ ਸਾਹਮਣੇ ਵੀ, ਹਾਂ ਇਹ ਬਹੁਤ ਵਧੀਆ, ਉਹਦਾ ਪੈਸ਼ਨ ਕੀ ਹੈ ਅੰਦਰ, ਉਹ ਉਹਦੀ ਕਾਪੀ ਕਰੋ, ਪੈਸ਼ਨ। ਇਹ ਤੀਜਾ ਨੁਕਤਾ ਹੈ। ਪਹਿਲਾ ਛੋਟੇ ਗੋਲ ਮਿਥੋ, ਦੂਜਾ ਜਿਹੜਾ ਕੰਮ ਸ਼ੁਰੂ ਕਰੋ ਪੂਰਾ ਕਰੋ, ਤੀਜਾ ਕੰਮ ਪੈਸ਼ਨ ਦੀ ਕਾਪੀ ਕਰੋ। ਤਿੰਨ ਹੋ ਗਏ। ਚੌਥਾ ਕੰਮ, ਜਜ਼ਬੇ ਵਾਲੇ ਬੰਦਿਆਂ ਦੀ ਸੰਗਤ ਵਿੱਚ ਰਵੋ, ਦੋਸਤ ਉਹਨਾਂ ਨੂੰ ਬਣਾਓ, ਗੱਲਬਾਤ ਉਹਨਾਂ ਨਾਲ ਕਰੋ। ਮਿੱਤਰ ਤੁਹਾਡੇ ਖਾਸ ਉਹ ਹੋਣੇ ਚਾਹੀਦੇ ਆ ਜਿਹੜੇ ਬੰਦੇ ਜਜ਼ਬੇ ਵਾਲੇ ਆ। ਢਹਿੰਦੀ ਕਲਾ ਵਾਲੇ ਦੋਸਤ ਨਹੀਂ ਚਾਹੀਦੇ, ਢਹਿੰਦੀ ਕਲਾ ਵਾਲੇ ਦੋਸਤ ਨਹੀਂ ਚਾਹੀਦੇ। ਇਹਨੂੰ ਆਪਾਂ ਵਿਸਥਾਰ ਕਰ ਸਕਦੇ ਹਾਂ, ਫਿਰ ਲੰਮੀ ਹੋ ਜੂ ਗੱਲ। ਤਿੰਨ ਹੋ ਗਈਆਂ ਜਾਂ ਚਾਰ ਹੋ ਗਈਆਂ। ਪੰਜਵੀਂ ਗੱਲ, ਆਪਣੇ ਆਪ ਨੂੰ ਰਿਵਾਰਡ ਦਿਓ, ਆਪਣੇ ਆਪ ਨੂੰ ਸ਼ਾਬਾਸ਼ੀ ਦੇਣੀ ਹੈ, ਆਪਣੇ ਆਪ ਨੂੰ ਆਪਣੀਆਂ ਨਜ਼ਰਾਂ 'ਚ ਆਪਣੀ ਕੀਮਤ ਪਾਉਣੀ ਹੈ। ਕਿਵੇਂ? ਵੇਖੋ, ਭਾਵੇਂ ਨਾ ਆਪਣੀ ਕਮਾਈ ਦੇ ਵਿੱਚੋਂ ਇੱਕ ਕੁਲਫੀ ਲੈ ਕੇ, ਆਈਸਕ੍ਰੀਮ ਲੈ ਕੇ ਖਾ ਲੈ, ਆਪਣੇ ਆਪ ਨੂੰ ਉਤਸ਼ਾਹ 'ਚ ਰੱਖਣਾ ਵੀ ਆ ਮੈਂ ਸਾਰਾ ਦਿਨ ਕੰਮ ਕਰਦਾ, ਮਿਹਨਤ ਕਰਦਾ, ਤੇ ਆਪਣੇ ਆਪ ਨੂੰ ਰਿਵਾਰਡ ਦੇਣਾ ਥੋੜਾ ਜਿਹਾ ਆਪਣੇ ਦੇ ਆਪਣੇ ਉੱਤੇ। ਮੈਂ ਫੇਰ ਸਮਝ ਲਿਓ, ਲੱਖ ਰੁਪਈਆ ਕਮਾ, ਬੱਚਿਆਂ ਨੂੰ ਦੇ, ਪਰ ਉਹਦੇ ਵਿੱਚੋਂ ਪੰਜ ਚਾਰ ਹਜ਼ਾਰ ਰੁਪਈਆ ਆਪਣੇ ਦੇ ਉੱਤੇ ਖਰਚਾ ਕਰ, ਪਚਾਨਵੇਂ ਦੇ ਦੇ ਉਹਨਾਂ ਨੂੰ, ਆਪਣੇ ਆਪ ਨੂੰ ਰਿਵਾਰਡ ਦੇਣਾ, ਸ਼ਾਬਾਸ਼ੀ ਦੇਣੀ ਹੈ, ਤਾਂ ਜੋ ਉਤਸ਼ਾਹ ਨਾ ਮਰੇ। ਭਰਾਵੋ ਮੇਰਿਓ, ਘਰਾਂ ਦੇ ਵਿੱਚ ਕੰਮ ਕਰਨ ਵਾਲੇ ਨਾ, ਜਦੋਂ ਆ ਬੱਚੇ ਨਿੱਕੇ ਨਿੱਕੇ ਸਾਡੇ ਆ ਕੁੱਤੇ ਨੇ ਨਿੱਕੇ ਨਿੱਕੇ ਡੌਗੀ, ਤੇ ਜਦੋਂ ਸਿਖਾਣੇ ਹੁੰਦੇ ਨੇ ਨਾ ਸਿਖਾਣੇ, ਉਹਨੂੰ ਬੈਠ, ਸਿਟ ਸਿਟ ਸਿਟ, ਬਹਿੰਦਾ ਨਹੀਂ, ਬੈਠ, ਬਹਿ ਗਿਆ ਜਦੋਂ ਉਹਨੂੰ ਥੋੜਾ ਜਿਹਾ ਬਿਸਕਿਟ ਪਾਣਾ ਪੈਂਦਾ, ਬਿਸਕਿਟ ਪਾਤਾ, ਬਹਿ ਜਾਂਦਾ। ਦੂਜੀ ਵਾਰੀ ਬਿਸਕਿਟ ਪਾਓ, ਬੈਠ ਗਿਆ, ਬੈਠ ਗਿਆ, ਬੈਠ ਗਿਆ। ਐਂ ਕੁੱਤੇ ਸਿੱਖਦੇ ਨੇ, ਐਂ ਸ਼ੇਰ ਸਿੱਖਦੇ ਨੇ, ਐਂ ਡੋਲਫਿਨ ਸਿੱਖਦੀ ਹੈ। ਬੋਟੀ ਪਾਤੀ, ਸਰਕਸ 'ਚ ਨੱਚਣ ਲੱਗ ਜਾਂਦਾ ਸ਼ੇਰ। ਪ੍ਰੋਬਲਮ ਇਹ ਹੈ ਆ ਸਾਡੇ ਵਰਗੇ ਜਿੰਨੇ ਬੰਦੇ ਐ, ਕੰਮ ਬਹੁਤ ਕੀਤਾ, ਆਪ ਨੂੰ ਬੋਟੀ ਬਾਟੀ ਮਿਲੀ ਨਹੀਂ। ਆਪ ਨੂੰ ਨਾ ਕਿਸੇ ਉਹ ਜਿਹੜਾ ਉਹ ਅੰਦਰ ਮਰ ਜਾਂਦਾ ਸਾਡਾ। ਫਿਰ ਬੰਦੇ ਪਤਾ ਕੀ ਕਰਨਗੇ, ਮੈਂ ਕੀ ਖੱਟਿਆ ਸਾਰੀ ਜ਼ਿੰਦਗੀ। ਕਿਉਂ? ਕਿਉਂਕਿ ਇਹਨੇ ਆਪਣੇ ਆਪ ਨੂੰ ਰਿਵਾਰਡ ਦਿੱਤਾ ਹੀ ਨਹੀਂ। ਇਹਨੇ ਜੋ ਕਮਾਇਆ ਸਭ ਬੱਚਿਆਂ ਤੇ ਲਾਇਆ, ਘਰ ਬਣਾਇਆ, ਉਹ ਸਾਰਾ ਕੁਝ ਲੈ ਗਏ। ਇਹਨੂੰ ਇਹ ਲੱਗਦਾ ਵੀ ਮੈਂ ਤੇ ਯਾਰ ਕਦੇ ਰੋਟੀ ਵੀ ਨਹੀਂ ਖਾਧੀ, ਮੈਂ ਤੇ ਚਾਰ ਕੇਲੇ ਨਹੀਂ ਲੈ ਕੇ ਖਾਧੇ, ਮੈਂ ਤੇ ਕਦੇ ਸੇਬ ਨਹੀਂ ਸੀ ਖਰੀਦ ਕੇ ਖਾਧਿਆ। ਤਾਂ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਬੰਦਾ ਤੀਹ ਹਜ਼ਾਰ ਕਮਾਉਂਦਾ ਹੈ, ਉਹ ਤੀਹ ਰੁਪਈਏ ਆਪਣੇ ਉੱਤੇ ਰੋਜ਼ ਲਾ ਕੇ ਆਇਆ ਕਰੇ, ਇਕੱਲੇ ਆਪਣੇ ਤੇ, ਵੀ ਆਹ ਸਿਰਫ ਮੈਂ ਖਾਣਾ ਹੈ, ਆਹ ਪੰਜ ਹਜ਼ਾਰ ਮੇਰਾ ਹੈ, ਪੰਦਰਾਂ ਹਜ਼ਾਰ ਮੈਂ ਕਮਾਉਣਾ, ਆਹ ਹਜ਼ਾਰ ਮੈਂ ਆਪਣੀ ਜੇਬ 'ਚ ਰੱਖਣਾ, ਮੈਂ ਸ਼ਰਟ ਖਰੀਦਣੀ ਹੈ ਇਸ ਮਹੀਨੇ, ਅਗਲੇ ਮਹੀਨੇ ਮੈਂ ਜੁੱਤੀ ਖਰੀਦਣੀ ਹੈ, ਅਗਲੇ ਮਹੀਨੇ ਮੈਂ ਚਾਰ ਮਹੀਨਿਆਂ ਦੇ ਪੈਸੇ ਇਕੱਠੇ ਕਰਕੇ ਫੋਨ ਵਿੱਚ ਪਾ ਲੈਣੇ ਨੇ, ਹਜ਼ਾਰ ਰੁਪਈਆ ਆਪਣੇ ਲਈ ਰੱਖਣਾ, ਪਰ ਚੌਦਾਂ ਦੇ ਦੇਣਾ ਘਰੇ। ਇਹ ਨਹੀਂ ਵੀ ਚੌਦਾਂ ਆਪਣੇ ਦੇ ਖਰਚ ਲਾ ਤੇ ਅਗਲੇ ਨੂੰ ਹਜ਼ਾਰ ਹੀ ਦੇ, ਇਹ ਵੀ ਕੰਮ ਗਲਤ ਹੈ। ਉਤਸ਼ਾਹ ਬਣਾ ਕੇ ਰੱਖਣਾ, ਫਿਰ ਬੰਦਾ ਕਦੇ ਨਹੀਂ ਕਹਿੰਦਾ ਮਰ ਗਏ ਜੀ ਅਸੀਂ ਕੀ, ਅਸੀਂ ਕੀ ਖੱਟਿਆ, ਐਦਾਂ ਨਹੀਂ। ਤੇ ਕਦੇ ਵੀ ਨਾ ਪਿਆਰਿਓ ਕੰਮ ਵਿਚਾਲੇ ਨਹੀਂ ਛੱਡਣਾ। ਸਾਡਾ ਨਿਊਰੋ ਸਿਸਟਮ ਜਿਹੜਾ ਸਾਡਾ ਅੰਦਰ ਦਾ ਬ੍ਰੇਨ ਦਾ ਸਿਸਟਮ ਹੈ, ਉਹ ਨਾ ਕਈ ਚੀਜ਼ਾਂ ਉਹਦੀਆਂ ਬਲੌਕ ਰਹਿ ਜਾਂਦੀਆਂ ਜਦੋਂ ਅਸੀਂ ਵਿੱਚ ਵਿਚਾਲੇ ਆਦਤ ਕੰਮ ਛੱਡਤਾ, ਅੱਧਾ ਛੱਡਤਾ, ਅਧੂਰਾ ਛੱਡਤਾ। ਜਿਹੜਾ ਕੰਮ ਸ਼ੁਰੂ ਕਰਨਾ ਉਹਨੂੰ ਫਿਰ ਸਿਰੇ ਲਾ ਦਿਓ, ਪੂਰਾ ਕਰਕੇ ਹਟਣਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾ ਤੁਸੀਂ ਯਾਦ ਰੱਖੋਗੇ, ਚੇਤਾ ਰੱਖਣਾ। ਇਹ ਇਹ ਨੁਕਤੇ ਨੇ ਜਿਹੜੇ, ਇਹਨਾਂ ਨੂੰ ਆਪਣੇ ਦਿਮਾਗ ਵਿੱਚ ਰੱਖੋ ਤੇ ਇਦਾਂ ਕਰਦੇ ਰਹੋ। ਫਿਰ ਸਾਨੂੰ ਰੋਜ਼-ਰੋਜ਼ ਨਾ ਐ ਨਹੀਂ ਹੋਣਾ ਵੀ ਹੁਣ ਅਸੀਂ ਮੋਟੀਵੇਸ਼ਨ ਅਸੀਂ ਡਾਊਨ ਹੋ ਗਏ ਤੇ ਹੁਣ ਫਿਰ ਸੁਣਾਓ ਜੀ, ਫਿਰ ਕਾਇਮ ਕਰੋ ਜੀ, ਫਿਰ ਮਹੀਨੇ ਕੁ ਬਾਅਦ ਡਾਊਨ ਹੋ ਗਏ, ਬੈਟਰੀ ਚਾਰਜ ਹੋਣੀ ਸਾਡੀ ਰੋਜ਼। ਹੁਣ ਗਾਂਹ ਜੇ ਪਲੱਗ ਹੀ ਸੜ ਗਿਆ, ਬੈਟਰੀ ਕਿੱਥੇ ਡਾਊਨ ਕਰੇ। ਹੁਣ ਤੂੰ ਕਹੇ ਭਾਈ ਸਾਹਿਬ ਤੁਸੀਂ ਸੁਣਾਓ, ਫਿਰ ਅਸੀਂ ਹਿੰਮਤ ਆਉਂਦੀ ਹੈ। ਤੇ ਸਾਡੇ ਵਰਗਿਆਂ ਦਾ ਕੀ ਪਤਾ ਬਈ, ਜਿਵੇਂ ਤਾਰ ਸੜ ਸੁੜ ਜਾਂਦੀ ਹੈ, ਪਲੱਗ ਸੜ ਸੁੜ ਜਾਂਦਾ ਹੈ, ਕਈ ਵਾਰੀ ਬੈਟਰੀ ਫੁੱਕ ਜਾਂਦੀ ਹੈ, ਕਈ ਵਾਰੀ ਲਾਈਟ ਹੀ ਭੱਜ ਜਾਂਦੀ ਹੈ। ਸਾਡੇ ਵਰਗਿਆਂ ਦਾ ਪਟਾਕਾ ਕਦੋਂ ਪੈ ਜਾਣਾ ਪਤਾ ਲੱਗਣਾ, ਤੇ ਤੂੰ ਡਿਪੈਂਡ ਰਹੀ।